Nabha ਹਲਕੇ ਵਿੱਚ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜਨਰਲ ਸਕੱਤਰ ਓਂਕਾਰ ਸਿੰਘ ਦੀ ਅਗਵਾਈ ਵਿੱਚ 1000 ਕਿਸਾਨ ਆਪਣੇ ਟਰੈਕਟਰ ਲੈ ਕੇ ਪਹੁੰਚੇ। ਸੜਕਾਂ ਤੇ ਨਾਇਬ ਤਹਿਸੀਲਦਾਰ ਨੂੰ ਮੰਗ ਪੱਤਰ ਦਿੱਤਾ। ਇਸ ਸੰਬੰਧੀ ਮੰਤਰੀ ਧਰਮਸੋਤ ਨੇ ਕਿਹਾ ਕਿ ਕਾਂਗਰਸ ਹਮੇਸ਼ਾ ਹੀ ਕਿਸਾਨਾਂ ਦੇ ਹੱਕ ਵਿੱਚ ਖੜੇਗੀ, ਕੋਈ ਵੀ ਬਿੱਲ ਪਾਸ ਨਹੀਂ ਹੋਣ ਦਿੱਤਾ ਜਾਵੇਗਾ। ਕਿਸਾਨਾਂ ਨੇ ਕਿਹਾ ਕਿ ਜੇਕਰ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਾ ਦਿੱਤਾ ਗਿਆ ਤਾਂ ਅਗਲਾ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਜੇਕਰ ਮੰਡੀਕਰਨ ਟੁੱਟ ਜਾਂਦਾ ਹੈ ਤਾਂ ਕਿਸਾਨ ਹਮੇਸ਼ਾ ਲਈ ਤਬਾਹ ਹੋ ਜਾਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਜੋ ਕੇਂਦਰ ਸਰਕਾਰ ਨੇ ਵਾਅਦੇ ਕੀਤੇ ਸਨ, ਉਹਨਾਂ ਵਿੱਚੋਂ ਵੀ ਕੋਈ ਪੂਰਾ ਨਹੀਂ ਕੀਤਾ ਗਿਆ। ਕਿਹਾ ਕਿ ਕਿਸਾਨ ਵਿਰੋਧੀ ਮੋਦੀ ਸਰਕਾਰ ਦਾ ਚਿਹਰਾ ਨੰਗਾ ਸਾਬਿਤ ਹੋਇਆ ਹੈ।
ਇਹ ਤਾਂ ਬਹੁਤ ਵੱਡੀ ਡਿਟੇਲ ਹੈ, ਪਰ ਇਹ ਆ ਵੀ ਤਿੰਨੇ ਕਿਸਾਨ ਦੇ ਉਹ ਮਾਰੂ ਹੈਗੇ ਨੇ। ਮਾਰਕੀਟਿੰਗ ਸਿਸਟਮ ਦਾ ਵੀ ਮਾਰੂ ਹੈ, ਸਰਕਾਰੀ ਖਰੀਦ ਬੰਦ ਕਰਨ ਦਾ ਵੀ ਮਾਰੂ ਹੈ ਤੇ ਬਾਕੀ ਜਿਹੜੇ ਕਾਰਪੋਰੇਟ ਅਦਾਰੇ ਨੇ ਉਹਨਾਂ ਨੂੰ ਸਾਰਾ ਦੇਣ ਦਾ ਵੀ ਇਹ ਮਾਰੂ ਹੈ। ਉਹਦੇ ਪ੍ਰੋਟੈਸਟ ਦੇ ਵਿੱਚ Punjab, ਹਰਿਆਣਾ, ਰਾਜਸਥਾਨ ਤਿੰਨ ਸਟੇਟਾਂ ਰਲ ਕੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਅਗਵਾਈ ਦੇ ਵਿੱਚ ਤੇ ਹੋਰ ਯੂਨੀਅਨਾਂ ਵੀ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ ਵੀ ਅੱਜ ਬਿਆਨ ਦਿੱਤਾ ਵੀ ਅਸੀਂ ਵੀ ਕਰਾਂਗੇ।
ਉਹ ਤਿੰਨੋਂ ਹੀ ਆਰਡੀਨੈਂਸ ਨੇ ਜਿਹੜੇ ਉਹ ਕਿਸਾਨ ਮਾਰੂ ਨੇ, ਕਿਉਂਕਿ ਨਾਲ ਹੀ ਜਿਹੜਾ ਬਿਜਲੀ ਸੰਸ਼ੋਧਨ ਬਿੱਲ ਹੈ ਉਹ ਵੀ ਪਾਸ ਕਰਨ ਜਾ ਰਹੀ ਹੈ ਸਰਕਾਰ। ਉਹਦੇ ਨਾਲ ਵੀ ਜਿਹੜੀ ਸਾਡੀਆਂ ਸਬਸਿਡੀ ਹੈ ਬਿਜਲੀ ਤੇ, ਉਹ ਵੀ ਸਾਡੀ ਖਤਮ ਹੋ ਜਾਏਗੀ। ਇਸੇ ਤਰ੍ਹਾਂ ਜਿਹੜੀ ਡੀਜ਼ਲ ਦੀ ਹੈ, ਅੱਜ ਡੀਜ਼ਲ ਦੀਆਂ ਕੀਮਤਾਂ ਇੰਨੀਆਂ ਵੱਧ ਚੁੱਕੀਆਂ ਨੇ ਜਿਹੜੀ ਕਿਸਾਨ ਦੀ ਸਮਰੱਥਾ ਤੋਂ ਬਾਹਰ ਹੈ ਤੇ ਕਿਸਾਨ ਚਾਹੁੰਦਾ ਹੈ ਬਈ ਕਿਸਾਨ ਨੂੰ ਕੋਈ ਨਾ ਕੋਈ ਰਾਹਤ ਦਿੱਤੀ ਜਾਵੇ, ਕਿਉਂਕਿ ਜਿਹੜਾ ਇਹ ਆਰਡੀਨੈਂਸ ਨੇ ਇਹਦੇ ਵਿੱਚ ਦੇਖੋ ਮੰਡੀ ਤੋੜਨ ਦਾ ਸਿਸਟਮ ਹੈ, ਕਿਉਂਕਿ ਜੇ ਮੰਡੀ ਟੁੱਟ ਜਾਂਦੀ ਹੈ ਤਾਂ ਕਿਸਾਨ ਮਾਰਿਆ ਜਾਊਗਾ, ਜੇ ਐਮਐਸਪੀ ਖਤਮ ਹੋ ਜਾਂਦੀ ਹੈ ਤਾਂ ਵੀ ਕਿਸਾਨ ਮਾਰਿਆ ਜਾਊਗਾ। ਅੱਜ ਕੀ ਹੈ, ਭਾਵੇਂ ਆਸ਼ਵਾਸਨ ਦਵਾਇਆ ਜਾ ਰਿਹਾ ਹੈ, ਅੱਜ ਮੈਂ ਟਵੀਟ ਪੜ੍ਹਿਆ, ਸੁਖਬੀਰ ਬਾਦਲ ਦਾ ਵੀ ਟਵੀਟ ਆਇਆ ਵੀ ਅਸੀਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ, ਅਸੀਂ ਉਹਨਾਂ ਨੂੰ ਨਾਲ ਲਿਜਾ ਕੇ ਖੇਤੀਬਾੜੀ ਮੰਤਰੀ ਨੂੰ ਮਿਲਾਉਣ ਲਈ ਵੀ ਗੱਲ ਕਰਦੇ ਹਾਂ। ਮੈਂ ਸਮਝਦਾ ਵੀ ਜੇ ਇਹ ਉਹ ਇੰਨਾ ਸਮਝਦੇ ਨੇ ਤਾਂ ਜਿਹੜੀਆਂ ਅੱਜ ਵਿਕ ਰਹੀਆਂ ਨੇ ਸਾਡੀਆਂ ਦੂਜੀਆਂ ਫਸਲਾਂ ਨੇ, ਜਿਵੇਂ ਮੱਕੀ ਹੈ, ਅੱਜ 600 ਰੁਪਈਏ ਨੂੰ ਵਿਕ ਰਹੀ ਹੈ, 600 ਤੋਂ 1100 ਰੁਪਈਏ ਦੇ ਵਿੱਚ ਵਿਕ ਰਹੀ ਹੈ, ਜਿਹਦਾ ਭਾਅ ਹੈ ਜਿਹੜਾ ਉਹ 1750 ਰੁਪਈਏ ਤੋਂ ਉੱਤੇ ਹੈ।
ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦੇ ਕੇ ਕਿਸਾਨ ਵੀ ਤਕੜਾ ਕੀਤਾ। ਜਿੱਥੋਂ Punjab ਨੇ ਸ਼ੁਰੂਆਤ ਕੀਤੀ, ਸਾਰੇ ਦੇਸ਼ ਦਾ ਢਿੱਡ ਭਰਿਆ Punjab ਦੇ ਕਿਸਾਨ ਨੇ ਔਰ ਸਾਡੀ ਜਵਾਨ ਤਕੜੇ, ਫੌਜ ਤਕੜੀ ਹੋਈ। ਅੱਜ ਮੈਨੂੰ ਨਹੀਂ ਲੱਗਦਾ ਕਿ ਮੋਦੀ ਸਾਹਿਬ ਕਿਸਾਨਾਂ ਤੇ ਕਿਉਂ ਤਲਵਾਰ ਚਲਾਉਣਾ ਚਾਹੁੰਦੇ ਨੇ। ਜਿਹੜਾ ਆਰਡੀਨੈਂਸ ਲੈ ਕੇ ਆਂਦਾ, ਇਹ ਕਿਸਾਨਾਂ ਦੇ ਉਲਟ ਹੈ। ਕਾਂਗਰਸ ਪਾਰਟੀ ਇਹਦਾ ਵਿਰੋਧ ਕਰਦੀ ਵੀ ਸੀ, ਕਰਦੀ ਵੀ ਹੈ, ਕਰਦੀ ਵੀ ਰਹੇਗੀ। ਅਸੀਂ ਇਹਨਾਂ ਦੀ ਮਦਦ ਤੇ ਹਾਂ ਔਰ ਮੋਦੀ ਸਾਹਿਬ ਨੂੰ ਇਸ ਤੇ ਦੁਬਾਰਾ ਸੋਚਣਾ ਚਾਹੀਦਾ। ਔਰ ਇੱਕ ਬਿਜਲੀ ਦਾ ਕੋਈ ਲੈ ਕੇ ਆ ਰਹੇ ਨੇ, ਉਹ ਕਿਸਾਨ ਦੇ ਜੇ ਮਾਰੂਗਾ ਤਾਂ ਉਹਦੇ ਨਾਲ ਮੈਂ ਬਿਲਕੁਲ ਨਹੀਂ ਹੈ।
Nabha ਤੋਂ ਤਰਨ ਮਹਿਤਾ ਦੀ ਰਿਪੋਰਟ, SMZ News.